ਬੀ ਇਹਨੇ ਕਿਸੇ ਪੁਲਿਸ ਅਫਸਰ ਨੂੰ ਕਿਹਾ ਵੀ ਮੇਰੇ ਤੇ ਜਾਂ ਮੇਰੇ ਬੇਟੀ ਦੇ ਉੱਤੇ ਪਰਚਾ ਲਾ ਚੈਲੰਜ ਕਰਦਾ ਹਾਂ ਨਾਲ ਅਫਸਰਾਂ ਨੂੰ ਵੀ ਅਗ੍ਹਾ ਕਰਦਾ ਹਾਂ ਵੀ ਮੈਨੂੰ ਦੇਖ ਕੇ ਛੇੜਨਾ ਕਿਉਂ ਤਾਂ ਮੈਂ ਸਮਝਦਾ ਕਿ ਉਹ ਚੈਲੰਜ ਕਰਦਾ ਮੇਰੇ ਤੇ ਅਟੈਕ ਕੋਈ ਵੀ ਹੋਇਆ ਕੋਈ ਕਾਨੂੰਨ ਦੇ ਖਿਲਾਫ ਜਾਂ ਕੋਈ ਬਦਮਾਸ਼ ਤੋਂ ਮੈਂ ਫਿਰ ਐਸੇ ਪਰਦੇ ਖੋਲਾਂਗਾ ਮੈਂ ਮਨੂੰ ਕਿਸੇ ਪਰੋਸੇਯੋਗ ਬੰਦੇ ਤੋਂ ਪਤਾ ਲੱਗਿਆ ਹੈ ਵੀ ਇਹਨੇ ਕਿਸੇ ਪੁਲਿਸ ਅਫਸਰ ਨੂੰ ਕਿਹਾ ਵੀ ਮੇਰੇ ਤੇ ਜਾਂ ਮੇਰੇ ਬੇਟੀ ਦੇ ਉੱਤੇ ਪਰਚਾ ਦੇ ਮੈਂ ਖੁੱਲਾ ਚੈਲੰਜ ਕਰਦਾ ਹਾਂ ਨਾਲ ਅਫਸਰਾਂ ਨੂੰ ਵੀ ਅਗਾਹ ਕਰਦਾ ਹਾਂ ਵੀ ਮੈਨੂੰ ਦੇਖ ਕੇ ਛੇੜਨਾ ਜੇ ਕੋਈ ਝੂਠਾ ਕੇਸ ਮੇਰੇ ਤੇ ਆ ਮੇਰੇ ਪਰਿਵਾਰ ਤੇ ਕਿਸੇ ਦੇ ਪਾਣ ਦੀ ਕੋਸ਼ਿਸ਼ ਕੀਤੀ ਫਿਰ ਮੈਂ ਮੈਂ ਫਿਰ ਬਹੁਤ ਮਾਰੇ ਉਥੇ ਤੱਕ ਜਾਵਾਂਗਾ ਇਹ ਇਹ ਤਾਂ ਮੈਂ ਸਮਝਦਾ ਕਿ ਹਾਂ ਮੈਂ ਖੁੱਲਾ ਚੈਲੰਜ ਕਰਦਾ ਹਾਂ ਮੇਰੇ ਤੇ ਅਟੈਕ ਕੋਈ ਵੀ ਹੋਇਆ ਕੋਈ ਕਾਨੂੰਨ ਦੇ ਖਿਲਾਫ ਜਾਂ ਕੋਈ ਬਦਮਾਸ਼ ਤੋਂ ਮੈਂ ਫਿਰ ਐਸੇ ਪਰਦੇ ਖੋਲਾਂਗਾ ਮੈਂ ਮਨੂੰ ਥੇੜਾਉ ਨਾ ਥੇੜਾਉ ਨਾ ਬਸ ਹਾਂਜੀ ਅਜੀਤਪਾਲ ਸਿੰਘ ਮੇਰਾ ਪਤੀਜਾ ਹੈ ਸੋਹਣਾ ਸੁਨਖਾ ਪਰ ਥੋੜੇ ਮੰਦਕਾਲਾ ਤੇ ਢਿੱਡ ਚ ਕੁਝ ਹੁੰਦਾ ਮੂੰਹ ਤੇ ਕੁਝ ਹੁੰਦਾ ਪਰ ਇਹਨੇ ਐਕਤੀ ਹਨੇਰੀ ਲਿਆਤੀ ਐਸਾ ਵਿਧਾਇਕ ਸਾਨੂੰ ਮਿਲਣਾ ਨਹੀਂ ਜਿਨੇ ਹਨੇਰੀ ਲੋਕੀ ਦਾ ਹੱਤਾਂ ਨਾ ਕਰਦੇ ਇਹਨੇ ਫਾਵੜੇ ਇਹਨੇ ਫਾਵੜੇ ਨਾਲ ਪੈਸੇ ਇਕੱਠੇ ਕਰੇ ਆ ਬੱਚਾ ਬੱਚਾ ਜਾਣਦਾ ਮੈਂ ਇਹੀ ਹਾਈ ਕਮਾਂਡ ਤੋਂ ਮੰਗ ਕਰਕੇ ਆਂ ਵੇ ਤੁਸੀਂ ਇਹਦੀ ਸੀਬੀਆਈ ਇਨਕੁਆਰੀਆ ਵਿਲੈਂਸ ਗੁਆਰੀ ਕਰ ਲੋ ਪਾਰਟੀ ਬਾਜੇਗੀ ਪਟਿਆਲੇ 'ਚ ਮੇਰੀ ਬਾਤ ਨਾਲ ਸਹਿਮਤ ਹੋਏ ਆ ਹਾਈ ਕਮਾਂਡ ਵਾਲੇ ਉਹ ਕਹਿੰਦੇ ਅਸੀਂ ਇਹਦੇ ਫੰਕ ਘਟਰੇ ਆ ਔਰ ਮੇਰੇ ਕਹੇ ਹਲਕਾ ਇੰਚਾਰਜ ਵੀ ਕੋਈ ਹੋਰ ਆ ਰਿਹਾ ਹੋਰ ਵੀ ਪਾਰਟੀ ਕਹਿੰਦੀ ਅਸੀਂ ਬਹੁਤ ਸੁਧਾਰ ਕਰ ਰਹੇ ਆ ਸਾਨੂੰ ਵਿਸ਼ਵਾਸ ਹੋਇਆ ਉਹਨਾਂ ਨੇ ਪਹਿਲਾਂ ਤਾਂ ਇਹਨੇ ਮੇਰੇ ਘਰ ਦੇ ਵਿੱਚ ਬਗਾਵਤ ਕਰਾਈ ਆ ਮੇਰੇ ਭਾਈ ਭਾਈਆਂ ਨੂੰ ਭਤੀਜਿਆਂ ਨੂੰ ਮੇਰੇ ਮੈਂ ਤਾਂ ਨਹੀਂ ਇੱਕ ਐਗਜ਼ਾਮਪਲ ਦੰਨਾ ਇੱਕ ਨਾ ਜ਼ਿੰਮੇਦਾਰ ਸੀਗਾ ਲੈਂਡਲੋਰਡ ਉਨੇ ਆਪਣੀ ਖੇਤੀ ਫਸਲ ਗੱਡੇ ਚ ਲੈ ਕੇ ਜਾ ਰਿਆ ਸੀ ਉਹਨੇ ਇੱਕ ਕੁੱਤਾ ਵੀ ਪਾਲਿਆ ਪਿਆ ਦਾ ਕੁੱਤਾ ਗੱਡੇ ਦੇ ਥੱਲੇ ਜਾ ਰਿਆ ਸੀਗਾ ਤੇ ਉਹ ਕੁੱਤਾ ਇਹ ਸੋਚ ਰਿਹਾ ਸਾਰਾ ਭਾਈ ਮੇਰੇ ਉੱਤੇ ਆ ਸੋ ਇਹੀ ਇਹਨੇ ਸੋਚ ਲਿਆ ਵੀ ਇਹਦੇ ਭਤੀਜਾਂ ਕੋਲ ਵੋਟਾਂ ਇਹਦੇ ਭਤੀਜਾਂ ਮੈਂ ਤਾਂ ਹੱਤਵਾਂ ਨੇ ਇਹ ਕਹਿੰਨਾ ਵੀ ਮੇਰਾ ਕੋਈ ਇਲੈਕਸ਼ਨ ਹੋਵੇ ਮੇਰਾ ਕੁਝ ਮੇਰੇ ਭਤੀਜਾਂ ਨੂੰ ਮੇਰੀ ਮਦਦ ਨਹੀਂ ਕਰਨੀ ਚਾਹੀਦੀ ਦੂਜਿਆਂ ਨੇ ਕਰਨੇ ਮੇਰੇ ਉਹ ਬਜਟ ਕਰਨੇ ਉਹ ਵੀ ਕਰਕੇ ਦੇਖ ਰਹੇ ਆ ਬੁੱਧੂ ਦੀ ਤੱਕ ਤੂੰ ਹੋਰ ਹੈ ਬੁੱਧੂ ਦਾ ਫੇਸ ਹੋ ਰਿਹਾ ਹੈ ਬੁੱਧੂ ਦੀ ਚੱਦਰ ਹੋ ਰਹੀ ਮੈਨੂੰ ਮਿਲਿਆ ਇਹ ਤਾਂ ਮੈਨੂੰ ਟਿਕਟ ਦਵਾਈ ਹੈ ਹਰਤੰਤ ਬਰਸਾ ਸਾਹਿਬ ਨੇ ਉਹਦੇ ਬੱਚੇ ਜੀ ਇਹ ਤਾਂ ਬੋਲੇ ਵੀ ਨਹੀਂ ਅੰਦਰ ਅੱਛਾ ਜੀ ਹਾਂ ਇਹ ਤਾਂ ਬੋਲੇ ਇਹ ਤਾਂ ਕਹਿੰਦਾ ਮਿਲ ਗਈ ਤਾਂ ਠੀਕ ਹੈ ਇਹ ਤਾਂ ਕੈਂਡੀਡੇਟ ਦੀ ਕੋਈ ਹੋਰ ਕੋਈ ਟੰਡਨ ਹੰਡਣ ਪਤਾ ਨਹੀਂ ਕੀ ਹੈ ਅੱਛਾ ਜਦੋਂ ਮੈਂ ਲੜ ਟਿਕਟ ਮਿਲ ਗਈ ਇਹਨੂੰ ਪਤਾ ਵੀ ਮੈਂ ਤਾਂ ਕਲੇਮ ਹੀ ਸੀ ਇਹਨੂੰ ਕਾਂਗਾ ਉਸ ਤੋਂ ਪਹਿਲਾਂ ਜੁਆਇਨ ਤੋਂ ਪਹਿਲਾਂ ਲੋਲੀ ਬਾਬ ਨੇ ਸ਼ਰਤ ਰੱਖੀ ਹੈ ਚਾਚਾ ਤੂੰ ਜੁਆਇਨ ਕਰ ਲੈ ਗਰਾਦ ਨੂੰ 11ਵੇਂ ਮੇਰੇ ਘਰ ਆਇਆ ਮੈਂ ਮਾਤਾ ਦੀ ਮੰਦਰ ਇੱਕ ਲੱਭੀ ਗਲਤ ਕਹਾਂਗਾ ਮੇਰੇ ਘਰ ਦੇ ਚਾਚਾ ਤੂੰ ਜੁਆਇਨ ਕਰ ਲੈ ਮੈਂ ਨਹੀਂ ਮੈਂ ਜਾਇਨ ਨਹੀਂ ਕਰਦਾ ਤੇਰੀ ਮਤ ਜੈਂ ਮੈਂ ਮਹਿਲ ਦੇ ਖਿਲਾਫ ਹੈ ਕਹਿੰਦਾ ਨਾ ਤੂੰ ਜੁਆਇਨ ਕਰ ਮੈਂ ਐਮਐਲਏ ਬਣ ਗਿਆ ਐਮਐਲਏ ਬਣ ਕੇ ਪੀਆਰਟੀ ਦੀ ਚੇਅਰਮੈਨ ਨਹੀਂ ਮੈਨ ਦੇਣੀ ਹੈ ਮੇਰੀ ਮੈਂ ਬਣਾਣੀ ਹੈ ਇੰਫਲੂਐਂਸਰ ਦਾ ਚੇਅਰਮੈਨ ਮੈਂ ਬਣਾ ਬਿਜਲੀ ਬੋਰਡ ਦਾ ਮੈਂਬਰ ਬਣਾ ਹੋਰ ਪੰਜ ਕਈ ਜਣ ਜਿੱਥੇ ਤੂੰ ਉਂਗਰ ਰੱਖੇਗਾ ਉੱਤੇ ਅੱਛਾ